ਵੱਡਿਓ, ਸਿਆਣਿਓ, ਸੋਸ਼ਲ ਮੀਡੀਆ ਦੇ ਜੱਜੋ,
ਰਮਨ ਗਿੱਲ ਅਤੇ ਪ੍ਰਭਜੋਤ ਦਿਓਲ ਨੂੰ ਅਕਸਰ ਹੀ ਪੇਂਡੂ ਪੇਂਡੂ ਆਖਿਆ ਜਾਂਦਾ ਏ ਅਤੇ ਕੁਝ ਇਸੇ ਤਰ੍ਹਾਂ ਦਾ ਹੀ ਕਮੈਂਟ ਉਹਨਾਂ ਦੀ ਸਨੈਪਚੈਟ ਉੱਪਰ ਕਿਸੇ ਦੇ ਵੱਲੋਂ ਕੀਤਾ ਗਿਆ, ਜਿਸ ਦਾ ਰਮਨ ਕੌਰ ਗਿੱਲ ਨੇ ਮੂੰਹ ਤੋੜ ਜਵਾਬ ਦਿੱਤਾ। ਦਰਅਸਲ ਲੜਕੀ ਦੇ ਵੱਲੋਂ ਲਿਖਿਆ ਗਿਆ, ਪੇਂਡੂਏ ਜੋ ਕੰਮ ਨਹੀਂ ਆਉਂਦਾ ਨਾ ਕਰਿਆ ਕਰ, ਤੂੰ ਉਸ ਤਰ੍ਹਾਂ ਸਪੂਨ ਨਾਲ ਲਗਾ ਲਾ, ਕਿਉਂ ਨਰੂਲਾ ਫੈਮਿਲੀ ਦੀ ਰੀਸ ਕਰਦੀ ਪਈ ਆ, ਤੂੰ ਸੱਚੀ ਨਾ ਕਰਿਆ ਕਰ। ਜਿਸ ਤੋਂ ਬਾਅਦ ਰਮਨ ਕੌਰ ਗਿੱਲ ਵੀ ਚੁੱਪ ਨਹੀਂ ਰਹੀ ਅਤੇ ਉਸਨੇ ਰਿਪਲਾਈ ਦੇ ਵਿੱਚ ਕੀ ਕਿਹਾ, ਤੁਸੀਂ ਅੱਗੇ ਦੇਖ ਸਕਦੇ ਹੋ।
ਸਿਆਣਿਓ, ਸੋਸ਼ਲ ਮੀਡੀਆ ਦੇ ਜੱਜੋ, ਤੁਹਾਨੂੰ ਪਤਾ ਹੋਵੇ ਜੇ ਖਾਧੀ ਹੋਵੇ ਤੁਸੀਂ ਤੇ ਤੁਹਾਨੂੰ ਪਤਾ ਹੋਵੇ ਕਿ ਜਿਹੜੀ ਸੌਸ ਆ ਬੜੀ ਸਟਰੋਂਗ ਜੀ ਹੁੰਦੀ ਆ, ਇਹਨੂੰ ਬਸ ਮਾੜਾ ਜਿਹਾ ਗਾਰਨਿਸ਼ ਕਰੀਦਾ ਆ। ਇਹ ਚਮਚੇ ਵਾਲੀ ਸੌਸ ਨਹੀਂ ਹੈਗੀ। ਜੇ ਤੁਹਾਨੂੰ ਨਾ ਪਤਾ ਹੋਵੇ ਤੇ ਇਹ ਤੁਸੀਂ ਬਹਿ ਜਾਂਦੇ ਜੇ ਕਰਨ ਵੀ ਹਾਂ ਇਹ ਉਹ ਬੰਦੇ ਦੀ, ਉਹ ਬੰਦੇ ਦੀ, ਉਹ ਬੰਦੇ ਦੀ ਪਲਾਸਟਿਕ ਸਰਜਰੀ ਕਰਾ ਕੇ ਮੂੰਹ ਲਵਾ ਲਿਆ ਮੈਂ ਆਪਣਾ ਹੈ। ਹੁਣ ਖਾਣਾ ਪੀਣਾ ਵੀ ਛੱਡ ਦਈਏ ਵੀ ਖਾਣਾ ਪੀਣਾ ਵੀ ਨਹੀਂ ਆ। ਤੁਹਾਡੇ ਵਰਗੇ ਲੋਕਾਂ ਦੀ ਏਡੀ ਛੋਟੀ ਸੋਚ ਦਾ ਹੈਗਾ, ਕਿਉਂਕਿ ਤੁਸੀਂ ਬੈਠੇ ਕੰਮ ਤੇ ਜੇ, ਠੀਕ ਆ। ਉਹ ਜਿਹੜੀ ਤੁਸੀਂ ਐ ਕਰੇ ਰੋਟੀ ਖਾਂਦੇ ਜੇ, ਗਵਾਂਢੀਆਂ ਦੀ ਰੀਸ ਨਹੀਂ ਲੱਗਦੀ ਤੁਹਾਨੂੰ ਵੀ ਗਵਾਂਢੀ ਰੋਟੀ ਖਾਂਦੇ, ਅਸੀਂ ਵੀ ਰੋਟੀ ਖਾਂਦੇ, ਛੱਡ ਪਰਾਂ ਰੋਟੀ ਨਾ ਖਾਈਏ, ਉਹ ਵੀ ਸਬਜ਼ੀ ਬਣਾਉਂਦੇ, ਅਸੀਂ ਵੀ ਸਬਜ਼ੀ ਬਣਾਉਂਦੇ, ਨਾ ਖਾਈਏ, ਜੰਗਲਾਂ 'ਚ ਤੁਰ ਪਈਏ, ਜਿੰਗਾ ਲਾਲਾ ਹੂ ਹੂ ਕਰੀਏ ਤੇ ਬਸ ਉੱਥੇ ਜੋ ਮਿਲਦਾ ਖਾ ਲਈਏ। ਤੁਸੀਂ ਵੀ ਨਾ ਰੀਸ ਕਰਿਆ ਕਰੋ, ਠੀਕ ਹੈ। ਸਾਰਾ ਮੋਹ ਮਾਇਆ ਛੱਡ ਕੇ ਜੰਗਲਾਂ ਵੱਲ ਤੁਰ ਪੋ, ਕਿਉਂਕਿ ਇੱਥੇ ਲੋਕੀ ਕੱਪੜੇ ਵੀ ਪਾਉਂਦੇ ਆ ਤੇ ਤੁਸੀਂ ਆਣਾ ਕੱਪੜੇ ਪਾ ਕੇ ਕਿਸੇ ਦੀ ਰੀਸ ਕਰਦੇ ਹੋਣੇ ਆ, ਤੇ ਜਾਂ ਫਿਰ ਹਨਾ ਖਾਣ ਪੀਣ ਵੱਲ ਲੱਗਿਆ ਵੀ ਤੁਹਾਨੂੰ ਕਰਨਾ ਪੈਂਦਾ ਹੋਣਾ, ਰੋਟੀ ਹਨਾ ਕਣਕ ਦੀ ਖਾਂਦੇ ਇੱਦਾਂ ਉੱਦਾਂ। ਛੱਡੋ ਪਰੇ, ਠੀਕ ਆ। ਤੁਸੀਂ ਉਹੀ ਵਾਲੇ ਜੇ ਤੇ ਤੁਸੀਂ ਜਾ ਕੇ ਉੱਥੇ ਕਰਿਆ ਕਰੋ, ਕਿਸੇ ਦੀ ਰੀਸ ਰੂਸ ਨਾ ਕਰਿਆ ਕਰੋ ਤੁਸੀਂ ਵੀ, ਠੀਕ ਆ।